ਸਮਾਣਾ ਨਦਾਮਪੁਰ ਸੜਕ ਤੇ ਪਿੰਡ ਕਾਦਰਾਬਾਦ ਦੇ ਨਜ਼ਦੀਕ ਇੱਕ ਚੌਂਕ ਹੈ ਅਨਾਜ ਮੰਡੀ ਦਾ, ਜਿੱਥੇ ਕਿ ਇੱਕ ਮਿੰਨੀ ਬੱਸ ਔਰ ਇੱਕ ਟਰੱਕ ਦੀ ਟੱਕਰ ਹੋਈ ਹੈ, ਜਿਸ ਦੇ ਵਿੱਚ ਸੱਤ ਸਵਾਰੀਆਂ ਜਿਹੜੀ ਬੱਸ ਦੀ ਸੀ ਉਹ ਜ਼ਖਮੀ ਹੋਈਆਂ। ਉਹਨਾਂ ਨੂੰ ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ ਇਲਾਜ ਲਈ ਦਾਖਲ ਕਰਾਇਆ ਗਿਆ ਹੈ। ਜ਼ਿਆਦਾਤਰ ਇਹਦੇ ਵਿੱਚ ਔਰਤਾਂ ਤੇ ਇੱਕ ਬੱਚਾ ਹੈ ਔਰ ਇਸ ਹਾਦਸੇ ਦੀ ਜਾਂਚ ਸਦਰ ਪੁਲਿਸ ਦੀ ਗਾਜੇਵਾਸ ਪੁਲਿਸ ਚੌਂਕੀ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਇਹ ਸ਼ੁਕਰ ਹੈ ਪਰਮ ਵਾਹਿਗੁਰੂ ਦਾ ਕਿ ਉੱਥੇ ਟਰਾਂਸਫਾਰਮਰ ਥਾ, ਜੇ ਜੇ ਬਿਜਲੀ ਸਪਲਾਈ ਹੁੰਦੀ ਤਾਂ ਬੱਸ ਮੇਂ ਕਰੰਟ ਵੀ ਆ ਸਕਦਾ, ਨੁਕਸਾਨ ਜ਼ਿਆਦਾ ਹੋਣਾ ਸੀ, ਲੇਕਿਨ ਜ਼ਖਮੀਆਂ ਦਾ ਇਲਾਜ ਕਰ ਦਿੱਤਾ ਗਿਆ ਔਰ ਪੁਲਿਸ ਮੌਕੇ ਤੇ ਪਹੁੰਚ ਕੇ ਹਾਦਸੇ ਦੀ ਜਾਂਚ ਕਰ ਰਹੀ ਹੈ।
ਹਾਂਜੀ ਸਰ।
ਕਿਹੜੀ ਮਿੰਨੀ ਬੱਸ ਸੀ?
ਹਾਂਜੀ, ਖੇੜਕੀ ਵਾਲਿਆਂ ਦੀ।
ਅੱਛਾ, ਕੀ ਹੋਇਆ?
ਉਧਰੋਂ ਟਰਾਲਾ ਆ ਰਿਹਾ ਤੀ ਜੀ ਨਮਾਦੇ ਵਾਲੀ ਸਾਈਡ ਤੋਂ, ਗਾਜੇਵਾਲ ਸਾਈਡ ਤੋਂ।
ਅੱਛਾ।
ਅਤੇ ਇੱਧਰੋਂ ਕਾਦਰਾਬਾਦ ਤੋਂ ਅਸੀਂ ਸਮਾਣੇ ਨੂੰ ਆ ਰਹੇ ਤੇ ਜੀ, ਅਤੇ ਉੱਧਰੋਂ ਟਰਾਲਾ ਵੀ ਤੇਜ਼ ਤੀ ਜੀ ਬਹੁਤ ਜ਼ਿਆਦਾ, ਅਤੇ ਇੱਧਰੋਂ ਬੱਸ ਉਹ ਚੌਂਕ ਦੇ ਵਿੱਚ ਇਸ ਤਰ੍ਹਾਂ ਕਰਕੇ ਟੱਕਰ ਲੱਗੀ ਜੀ।
ਹੂੰ ਹੂੰ ਅੱਛਾ, ਬੱਸ ਲੱਗੀ ਹੈ।
ਹਾਂ ਹਾਂਜੀ।
ਕਾਦਰਾਬਾਦ ਜੀ, ਹਾਂਜੀ ਹਾਂਜੀ, ਬੱਸ 'ਤੇ।
ਪਿੱਛੇ ਬੈਠੇ ਤੇ?
ਪਿੱਛੇ ਬੈਠੇ ਸੀ। ਬੱਸ ਵੀ ਜ਼ਿਆਦਾ ਤੇਜ਼ ਸੀ ਅਤੇ ਉੱਧਰੋਂ ਟਰੱਕ ਵੀ ਜ਼ਿਆਦਾ ਤੇਜ਼ ਆ ਰਿਹਾ ਸੀ। ਮਤਲਬ ਇੱਕਦਮ ਬੱਸ ਇੱਧਰ ਨੂੰ ਗੁਜ਼ਰਨ ਲੱਗੀ, ਆਪਣੇ ਰਸਤੇ 'ਤੇ ਆ ਰਹੀ ਤੀ ਅਤੇ ਇੱਕਦਮ ਵਿੱਚ ਆ ਕੇ ਵੱਜਿਆ, ਟਰੱਕ ਟੇਢਾ ਹੋ ਗਿਆ ਅਤੇ ਬੱਸ ਪਲ ਟੇਢੀ ਹੋ ਗਈ ਜੀ।
ਹਾਂਜੀ, ਸਮਾਣੇ ਆ ਰਹੇ। ਬੱਸ 'ਤੇ ਅਸੀਂ ਮਾਸੀ ਭਾਣਜਾ ਆਏ। ਟੱਕ ਦਾ ਉਹਦਾ ਬੱਸ ਦਾ ਜੀ, ਡਰਾਮ ਫਾਲ 'ਚ ਲੱਗੀ ਬੱਸ।
ਅਤੇ ਅਸੀਂ ਫੈਕਟਰੀ 'ਤੇ ਜੀ, ਕਿ ਸਾਡੇ ਕੋਲ ਤਾਂ ਫੋਨ ਗਿਆ ਵੀ ਮਤਲਬ ਵੀ ਐਸ ਰੋਡ ਕਰਕੇ ਵੀ ਐਕਸੀਡੈਂਟ ਹੋ ਗਿਆ ਜੀ। ਜਦ ਆ ਕੇ ਬੱਸ ਦੇਖਿਆ ਜੀ, ਜਿਹੜਾ ਮੰਡੀ ਦਾ ਚੁਰਸਤਾ ਜੀ, ਹਾਂਜੀ, ਅਤੇ ਉਹਨੇ ਟੱਕਰ ਮਾਰ ਕੇ ਜੀ ਟਰਾਂਸਫਾਰਮ ਦੇ ਵਿੱਚ ਮਾਰੀ ਹੋਈ ਤੀ ਬੱਸ, ਜੋ ਅਸੀਂ ਨੇ ਦੇਖਿਆ ਜੀ। ਜੇ ਉੱਥੇ ਮਤਲਬ ਵੀ ਇੰਨੀ ਭੱਜ ਦੌੜ ਹੋ ਰਹੀ, ਕੋਈ ਇੰਨੀ ਸੂਝੀ ਨਹੀਂ ਹੈਗੀ, ਮਰੀਜ਼ ਲੈ ਕੇ ਸਾਨੂੰ ਇੱਧਰ ਨੂੰ ਹੋਣਾ ਪੈ ਗਿਆ ਜੀ।
ਕਿੰਨੇ ਕੁ ਬੰਦੇ ਆਪਣੇ ਪਿੰਡ ਦੇ?
ਹੈਗੇ ਜੀ ਸੱਤ ਅੱਠ ਮਰੀਜ਼ ਨੇ ਜੀ।
ਲਗਭਗ ਸੱਤ ਬੰਦੇ ਦੇ ਕਰੀਬ ਨੇ ਜੀ ਬੰਦੇ ਜਿਹੜੇ ਆਏ ਨੇ ਜੀ।
ਲੇਡੀਜ਼ ਕਿੰਨੀ ਹੈ?
ਲੇਡੀਜ਼ ਇਹਨਾਂ 'ਚੋਂ ਚਾਰ ਚਾਰ ਲੇਡੀਜ਼ ਨੇ ਜੀ, ਤਿੰਨ ਤਿੰਨ ਚਾਰ ਲੇਡੀਜ਼, ਇੱਕ ਇੱਕ ਬੱਚਾ ਹੈਗਾ ਛੋਟਾ।
ਅੱਛਾ, ਟੋਟਲ ਸੱਤ ਹੈ।
ਸੱਤ ਹੈਗੇ ਨੇ ਤਕਰੀਬਨ।
ਕੰਡੀਸ਼ਨ ਕਿਸ ਤਰ੍ਹਾਂ ਹੈ?
ਇੱਕ ਲੇਡੀ ਦੀ, ਬਜ਼ੁਰਗ ਮਾਤਾ ਜੀ ਦੀ ਥੋੜ੍ਹੀ ਕੰਡੀਸ਼ਨ ਸਾਨੂੰ ਸੀਰੀਅਸ ਲੱਗਦੀ ਹੈ, ਕਿਉਂਕਿ ਉਹਨਾਂ ਹੈਡ ਇੰਜਰੀ ਦਾ ਕੇਸ ਲੱਗ ਰਿਹਾ, ਉਲਟੀਆਂ ਬਾਰ ਬਾਰ ਕਰ ਰਹੇ ਨੇ, ਇਸ ਕਰਕੇ।
ਉਹਨੂੰ ਰੈਫਰ ਕਰ ਰਹੇ ਹੋ?
ਨਹੀਂ, ਉਹਦਾ ਬਸ ਸੀ ਟੀ ਸਕੈਨ ਕਰਾਵਾਂਗੇ ਅਸੀਂ, ਦੇਖਾਂਗੇ। ਜੇ ਸੀ ਟੀ ਸਕੈਨ ਸਾਨੂੰ ਲੱਗਿਆ ਕੁਛ ਇਹੋ ਜਿਹੀ ਗੱਲ ਹੈ, ਜੇ ਸਾਡੇ ਅਸੀਂ ਨਾ ਕੰਟਰੋਲ ਕਰ ਸਕਦੇ ਤਾਂ ਹੀ ਕਰਾਂਗੇ, ਅਦਰਵਾਈਜ਼ ਨਹੀਂ।
ਇਹ ਸਰ ਮਿੰਨੀ ਬੱਸ ਦਾ ਅਤੇ ਆਪਣਾ ਇੱਕ ਟਰੱਕ ਦਾ, ਟੈਂਪੂ ਦਾ ਐਕਸੀਡੈਂਟ ਹੋਇਆ।
ਟਰਾਲਾ ਸੀ ਫਿਰ?
ਹਾਂ, ਉਹ ਉਹ ਮਤਲਬ ਮੇਨ ਰੋਡ 'ਤੇ ਆ ਰਿਹਾ ਸੀਗਾ ਜਿਹੜਾ ਟਰਾਲਾ ਸੀਗਾ, ਇਹ ਬੱਸ ਸੀ ਜਿਹੜੀ ਪਿੰਡ ਵੱਲੋਂ ਨਿਕਲ ਕੇ ਆ ਰਹੀ ਸੀਗੀ ਅਤੇ ਉੱਥੇ ਚੌਂਕ ਦੇ ਵਿੱਚ ਆ ਕੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਅਤੇ ਇਹਦੇ ਵਿੱਚੋਂ ਸੱਤ ਸੱਤ ਦੇ ਕਰੀਬ ਬੰਦੇ ਜ਼ਖਮੀ ਨੇ ਜੀ, ਇੱਕ ਬੱਚਾ ਅਤੇ ਇੱਕ ਮਾਤਾ ਸ਼ੀਰੀ ਸੀਰੀਅਸ ਹੈ ਥੋੜ੍ਹਾ ਜਿਹਾ, ਉਹਨਾਂ ਦਾ ਸੀ ਟੀ ਸਕੈਨ ਕਰਾਉਣ ਵਾਸਤੇ ਰੈਫਰ ਕੀਤਾ। ਬਾਕੀ ਹਸਪਤ ਹੋਸਪਿਟਲ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ, ਸਾਰਿਆਂ ਨੂੰ ਫਸਟ ਏਡ ਦੇ ਦਿੱਤੀ ਹੈ ਅਤੇ ਪ੍ਰਸ਼ਾਸਨ ਆਪਣੇ ਵੱਲੋਂ ਕਾਰਵਾਈ ਕਰਨ ਜਾ ਰਿਹਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.